ਤਸਵੀਰ 'ਚ ਦਿਖਾਈ ਜਾ ਰਹੀ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਦੀ ਇਸ ਐਂਬੁਲੈਂਸ ਤੇ ਸਿਆਸਤ ਗਰਮਾਉਣੀ ਸ਼ੁਰੂ ਹੋ ਗਈ ਹੈ। ਭਾਜਪਾ ਨੇਤਾਵਾਂ ਨੇ ਕਾਂਗਰਸ ਸਰਕਾਰ ਤੇ ਸਰਕਾਰੀ ਐਂਬੁਲੈਂਸ ਨੂੰ ਵੀਆਈਪੀਜ਼ ਲਈ ਦਿੱਲੀ ਪੰਜਾਬ ਭਵਨ 'ਚ ਭੇਜਣ ਦੇ ਦੋਸ਼ ਲਾਏ ਨੇ। ਭਾਜਪਾ ਨੇਤਾਵਾਂ ਦਾ ਕਹਿਣਾ ਹੈ ਕਿ ਵੀਆਈਪੀਜ਼ ਕਲਚਰ ਨੂੰ ਖਤਮ ਕਰਨ ਦਾ ਰੌਲਾ ਪਾਉਣ ਵਾਲੀ ਕਾਂਗਰਸ ਸਰਕਾਰ ਆਪ ਖੁਦ ਗਰੀਬ ਲੋਕਾਂ ਦੀਆਂ ਸਹੂਲਤਾਂ ਲਈ ਦਿੱਤੀ ਗਈ ਐਂਬੁਲੈਂਸ ਨੂੰ ਵੀਆਈਪੀਜ਼ ਲਈ ਵਰਤ ਰਹੀ ਹੈ। ਭਾਜਪਾ ਨੇਤਾਵਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਐਂਬੁਲੈਂਸ ਇੱਕ ਹਫ਼ਤੇ 'ਚ ਵਾਪਸ ਨਾ ਆਈ ਤਾਂ ਉਹ ਕਾਂਗਰਸ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨਗੇ।
ਗਰੀਬ ਜਨਤਾ ਦੀ, ਗਰੀਬ ਮਰੀਜ਼ਾਂ ਦੀ ਸਹੂਲਤ ਵਾਸਤੇ ਖਰੀਦੀ ਗਈ ਐਂਬੁਲੈਂਸ ਨੂੰ ਪੰਜਾਬ ਸਰਕਾਰ ਨੇ ਪੰਜਾਬ ਭਵਨ ਭੇਜ ਦਿੱਤਾ ਗਿਆ ਹੈ ਵੀਆਈਪੀਸ ਦੀ ਡਿਊਟੀ ਵਿੱਚ। ਇੱਕ ਪਾਸੇ ਵੀਆਈਪੀ ਕਲਚਰ ਖਤਮ ਹੋਣ ਦਾ ਦਾਅਵਾ ਕੀਤਾ ਜਾ ਰਿਹਾ, ਦੂਜੇ ਪਾਸੇ ਗਰੀਬ ਜਨਤਾ ਦੀ ਚੀਜ਼ ਨੂੰ ਖੋਹ ਕੇ ਗਰੀਬ ਮਰੀਜ਼ਾਂ ਦੀ ਚੀਜ਼ ਨੂੰ ਸ਼ਿਫਟ ਕੀਤਾ ਜਾਂਦਾ ਕਿੱਥੇ? ਵੀਆਈਪੀਸ ਵਾਸਤੇ। ਦੱਸੋ, ਇਸ ਤੋਂ ਵੱਡੀ ਕਥਨੀ ਕਰਨੀ 'ਚ ਫਰਕ ਪੰਜਾਬ ਸਰਕਾਰ ਦਾ ਕੀ ਹੋਏਗਾ?
ਸਿਹਤ ਵਿਭਾਗ ਦਾ ਕਹਿਣਾ ਹੈ ਕਿ ਉਹਨਾਂ ਨੇ ਸਰਕਾਰ ਦੇ ਹੁਕਮਾਂ ਤੇ ਆਪਣੇ ਹਸਪਤਾਲ ਦੀ ਐਂਬੁਲੈਂਸ ਭੇਜੀ ਹੈ।
ਪਰਸੋਂ ਰਾਤ ਨੂੰ ਸਿਵਲ ਸਾਹਿਬ ਨੇ ਮੈਨੂੰ ਕਿਹਾ ਕਿ ਡੀਸੀ ਸਾਹਿਬ ਦਾ ਮੈਸੇਜ ਹੈ, ਉਹ ਗੱਡੀ ਸਵੇਰ ਚੰਡੀਗੜ੍ਹ ਭੇਜਣੀ ਹੈ, ਸੀਐਮ ਸਿਕਿਉਰਿਟੀ ਦੇ ਇੰਚਾਰਜ ਏਡੀਜੀਪੀ ਸ਼੍ਰੀ ਖੂਬੀ ਰਾਮ ਜੀ ਨੇ ਉਹਨਾਂ ਨੂੰ ਸਪੁਰਦ ਕਰਕੇ ਆਣੀ ਹੈ। ਤੇ ਅਸੀਂ ਤਾਂ ਉੱਥੇ ਭੇਜੀ, ਸਾਨੂੰ ਉਸ ਤੋਂ ਬਾਅਦ ਦਾ ਨਹੀਂ ਪਤਾ ਕਿੱਥੇ ਗਈ।
ਐਂਬੁਲੈਂਸ ਦੀ ਕਮੀ ਕਾਰਨ ਮਰੀਜ਼ਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਰੀਜ਼ਾਂ ਦਾ ਕਹਿਣਾ ਹੈ ਕਿ ਹਸਪਤਾਲ 'ਚ ਖੜੀਆਂ ਹੋਰ ਐਂਬੁਲੈਂਸ ਤੇ ਜਾਣ ਦਾ ਮਤਲਬ ਜਾਨ ਨੂੰ ਜੋਖਿਮ 'ਚ ਪਾਉਣਾ ਹੈ।
ਜੇਕਰ ਬਾਹਰ ਕੋਈ ਕੇਸ ਰੈਫਰ ਕੀਤਾ ਜਾਂਦਾ ਹੈ, ਉਸ ਗੱਡੀ ਦੀ ਜ਼ਰੂਰਤ ਸੀ, ਉਹਦੇ 'ਤੇ ਜਲਦ ਤੋਂ ਜਲਦ ਪਹੁੰਚਾਇਆ ਜਾ ਸਕਦਾ ਸੀ। ਜਿਹੜੀਆਂ ਦੋ ਗੱਡੀਆਂ ਖੜ੍ਹੀਆਂ, ਇਹ ਬਿਲਕੁਲ ਹੀ ਕਬਾੜ ਨੇ। ਜੇਕਰ ਇਹਦੇ 'ਤੇ ਮਰੀਜ਼ ਲਿਜਾਇਆ ਜਾਵੇਗਾ, ਇਹ ਕਿਤੇ ਵੀ ਰੁਕ ਸਕਦੀਆਂ ਨੇ, ਜਿਹਦਾ ਕਿ ਜਾਨੀ ਨੁਕਸਾਨ ਵੀ ਪੇਸ਼ੈਂਟ ਦਾ ਹੋ ਸਕਦਾ।
ਦੱਸ ਦਈਏ ਕਿ ਸਾਬਕਾ ਸਿਹਤ ਮੰਤਰੀ ਸੁਰਜੀਤ ਕੁਮਾਰ ਜਿਆਣੀ ਨੇ ਇਸ ਐਂਬੁਲੈਂਸ ਨੂੰ ਹਰੀ ਝੰਡੀ ਦਿਖਾ ਕੇ ਲੋਕਾਂ ਦੀ ਸੇਵਾ ਲਈ ਰਵਾਨਾ ਕੀਤਾ ਸੀ। ਫਾਜ਼ਿਲਕਾ ਤੋਂ ਸੁਨੀਲ ਨਾਗਪਾਲ, Jagbani ਟੀਵੀ।